ਅੱਜ ਐਕਸੈਸ ਹੀ ਨਹੀਂ ਪੁਲਿਸ ਕੋ, ਫੋਨ ਨੰਬਰ ਨਹੀਂ ਦੇਖ ਸਕਦਾ ਜਾ ਕੇ ਕੰਪਨੀ ਕੋਲ ਵੀ ਕਿਹਦਾ, ਤੇ ਉਹ ਫੜਨਗੇ ਕਿੱਦਾਂ ਐਕਸਟੋਰਸ਼ਨਿਸਟ ਨੂੰ?
ਹੂੰ
ਜਿਹੜੇ ਅਸਾਈਲਮ ਸੀਕਰ ਆ ਕੇ ਕਰਦਾ ਜਾਂ ਗਲਤ ਢੰਗ ਨਾਲ ਇਮੀਗ੍ਰੇਸ਼ਨ ਜਿਹਨੇ ਲਈ ਆ, ਉਹਨੂੰ ਬਾਹਰ ਕੱਢਣਾ।
ਜੀ
ਇਮੀਗ੍ਰੇਸ਼ਨ ਵਾਲਾ ਵਾ, ਜਿਹੜੇ ਗਲਤ ਢੰਗ ਨਾਲ ਆਏ ਅਸਾਈਲਮ ਸੀਕਰ ਨੇ, ਉਹ ਉਹ ਫਿਰ ਅਸੀਂ ਸੀ ਟਵੈਲਵ ਲਿਆਂਦਾ। ਤੇ ਜੇ ਬਾਇਓਮੈਟ੍ਰਿਕਸ ਹੁੰਦੇ ਆ ਤਾਂ ਉਹ ਕਾਹਦੇ ਲਈ ਆ? ਉਹ ਕ੍ਰਿਮੀਨੈਲਿਟੀ ਚੈੱਕ ਲਈ ਆ ਨਾ।
ਹੂੰ ਸਰੀ ਤੇ ਇਹਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਗੋਲੀਆਂ, ਐਕਸਟੋਰਸ਼ਨ ਤੇ ਹੋਰ ਵਾਇਲੈਂਸ ਦੀਆਂ ਘਟਨਾਵਾਂ। ਗੱਲਬਾਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ ਮੈਂਬਰ ਪਾਰਲੀਮੈਂਟ ਸੁੱਖ ਧਾਲੀਵਾਲ ਹੋਣਾਂ ਕੋਲ। ਸੁੱਖ ਧਾਲੀਵਾਲ ਜੀ, ਇਸ ਵੇਲੇ ਸਾਰੇ ਹਾਲਾਤ ਤੁਹਾਨੂੰ ਪਤਾ ਹੈ ਜੋ ਕੁਝ ਆਪਣੇ ਇੱਥੇ ਹੈਗੇ ਆ। ਇਹਦੇ ਬਾਰੇ ਕਿਹਾ ਇਹ ਜਾ ਰਿਹਾ ਕਿ ਕਾਨੂੰਨ ਸਾਡੇ ਕੋਲੇ ਨਰਮ ਆ, ਖਾਸ ਕਰਕੇ ਵਿਰੋਧੀ ਪਾਰਟੀ ਪਾਰਲੀਮੈਂਟ ਦੇ ਵਿੱਚ ਵੀ ਕਹਿ ਰਹੀ ਹੈ ਕਿ ਇਹ ਸਾਡੇ ਵਾਲੇ ਜਿਹੜੇ ਸਖਤ ਕਾਨੂੰਨ ਆ ਉਹ ਨਹੀਂ ਲਿਆਂਦੇ ਜਾ ਰਹੇ, ਜਿੱਦਾਂ ਅਸੀਂ ਕਹਿੰਦੇ ਵੀ ਲਿਬਰਲ ਨਰਮ ਨੇ ਇਹਦੇ ਉੱਤੇ। ਤੁਸੀਂ ਕੁਝ ਕਰ ਰਹੇ ਹੋ ਉੱਥੇ?
ਦੇਖੋ, ਤੁਸੀਂ ਬੜਾ ਵਧੀਆ ਐਕਚੁਅਲੀ ਕੁਐਸਚਨ ਰੇਜ਼ ਕੀਤਾ। ਤਿੰਨ ਕਾਨੂੰਨ ਇਸ ਵੇਲੇ ਜਿਹੜੇ ਆ ਉਹ ਉਹਦੇ ਵਿੱਚ ਪਾਰਲੀਮੈਂਟ 'ਚ ਪਏ ਆ। ਸਾਰਿਆਂ ਨਾਲੋਂ ਪਹਿਲਾ ਬਿੱਲ ਆਫ ਕੋਰਸ ਜਿਹੜਾ ਸੀ ਟੈਕਸ ਕੱਟ ਕਰਨ ਦਾ ਲਿਆਂਦਾ।
ਜੀ, ਬਿੱਲ।
ਦੂਸਰਾ ਬਿੱਲ ਜਿਹੜਾ ਸੀ ਉਹ ਬਾਰਡਰ ਨੂੰ ਸਟਰੋਂਗ ਕਰਨ ਦਾ, ਕ੍ਰਾਈਮ ਦੇ ਉੱਤੇ ਬਿੱਲ ਲਿਆਂਦਾ। ਉਹਦੇ ਵਿੱਚ ਕੀ ਸੀਗਾ? ਹੁਣ ਜਦੋਂ ਆਪਾਂ ਐਕਸਟੋਰਸ਼ਨ ਦੀ ਗੱਲ ਕਰਦੇ ਹੈਗੇ ਆ, ਉਹਦੇ ਵਿੱਚ ਇੱਕ ਲਾਫੁਲ ਐਕਸੈਸ ਚਾਹੀਦਾ ਪੁਲਿਸ ਨੂੰ।
ਅੱਛਾ ਜੀ।
ਸਾਰੀਆਂ ਪੁਲਿਸ ਜਥੇਬੰਦੀਆਂ ਕੀ ਕਹਿ ਰਹੀਆਂ ਸੀ? ਉਹ ਇਹ ਕਹਿ ਰਹੀਆਂ ਸੀਗੀਆਂ ਕਿ ਵੀ ਸਾਨੂੰ ਲਾਫੁਲ, ਹੁਣ ਕਿਸੇ ਨੂੰ ਬਲੌਕ ਨੰਬਰ ਤੋਂ ਕਾਲ ਆ ਗਈ, ਕਿਸੇ ਨੂੰ ਕਾਲ ਆ ਗਈ, ਹੁਣ ਇਸ ਵੇਲੇ ਪੁਲਿਸ ਜਿਹੜੀ ਆ ਉਹ ਜਾ ਕੇ ਕੰਪਨੀ ਨੂੰ ਪੁੱਛ ਨਹੀਂ ਸਕਦੀ ਬਈ ਤੁਹਾਡਾ ਜਿਹੜਾ ਹੈਗਾ ਇਹ ਕਿਹਦਾ ਨੰਬਰ ਆ, ਕਿਹਨੂੰ ਬਿਲੋਂਗ ਕਰਦਾ, ਕਿਹੜੀ ਕੰਪਨੀ।
ਹੂੰ
ਸੋ ਇਹ ਜਿਹੜੀ ਚੀਜ਼ ਲਾਫੁਲ ਐਕਸੈਸ ਉਹਦੇ ਵਿੱਚ ਸੀ ਟੂ ਚ ਹੈਗਾ। ਦੂਸਰਾ ਹੈਗਾ ਸੀ ਜਿਹੜੇ ਅਸਾਈਲਮ ਸੀਕਰ ਆ ਕੇ ਕਰਦਾ ਜਾਂ ਗਲਤ ਢੰਗ ਨਾਲ ਇਮੀਗ੍ਰੇਸ਼ਨ ਜਿਹਨੇ ਲਈ ਆ, ਉਹਨੂੰ ਬਾਹਰ ਕੱਢਣਾ।
ਜੀ
ਜਦੋਂ ਇਹ ਗੱਲਾਂ ਕਰਦੇ, ਬਿੱਲ ਸੀ ਟੂ ਆ, ਇਹਦੇ ਵਿੱਚ ਇੱਕੋ ਹੀ ਇੱਕ ਜਿਹੜੀ ਅੜਚਣ ਪਾਈ ਹੋਈ ਆ, ਉਹ ਕੰਜ਼ਰਵੇਟਿਵ ਪਾਰਟੀ ਨੇ ਪਾਈ ਹੋਈ ਆ। ਉਹ ਕਹਿੰਦੇ ਉਹ ਇਹਦੀ support ਨਹੀਂ ਕਰ ਰਹੇ ਲਾਫੁਲ ਐਕਸੈਸ ਦੀ।
ਅੱਛਾ ਜੀ।
ਇਨਫੈਕਟ ਕੱਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਮਿਨਿਸਟਰਾਂ ਨੇ ਉੱਥੇ ਪਾਰਲੀਮੈਂਟ ਹਿੱਲ ਦੇ ਉੱਤੇ, ਉਹ ਇਸੇ ਵਿਸ਼ੇ ਤੇ ਕੀਤੀ ਆ ਵੀ ਜਿਹੜਾ ਵਾ ਕੰਜ਼ਰਵੇਟਿਵ ਪਾਰਟੀ ਨੂੰ ਚਾਹੀਦਾ ਕਿ ਬਿੱਲ ਸੀ ਟੂ ਜਿਹੜਾ ਉਹਦੀ support ਕਰਨ, ਜੇ ਉਹ ਕਹਿੰਦੇ ਨੇ ਵੀ ਕ੍ਰਾਈਮ ਦੇ ਉੱਤੇ ਅਸੀਂ ਚਾਹੁੰਦੇ ਆ।
ਹੂੰ ਸਖਤ ਨਹੀਂ ਹੈ। ਹੂੰ
ਸੋ ਸੀ ਟੂ, ਹੁਣ ਉਹ ਸੀ ਟੂ ਨੂੰ ਉਹ ਕਹਿੰਦੇ ਵੀ ਅਸੀਂ ਲਾਫੁਲ ਐਕਸੈਸ ਨਹੀਂ। ਵੀ ਦੇਖੋ, ਜੇ ਅੱਜ ਐਕਸੈਸ ਹੀ ਨਹੀਂ ਪੁਲਿਸ ਕੋ, ਫੋਨ ਨੰਬਰ ਨਹੀਂ ਦੇਖ ਸਕਦਾ ਜਾ ਕੇ ਕੰਪਨੀ ਕੋਲ ਵੀ ਕਿਹਦਾ, ਤੇ ਉਹ ਫੜਨਗੇ ਕਿੱਦਾਂ ਐਕਸਟੋਰਸ਼ਨਿਸਟ ਨੂੰ?
ਹੂੰ
ਠੀਕ ਹੈ ਨਾ?
ਜੀ।
ਸੋ ਉਹਨੂੰ ਸੁਖਾਲਾ ਬਣਾਉਣ ਲਈ, ਪੁਲਿਸ ਦੇ ਕੰਮ ਸੌਖਾ ਕਰਨ ਲਈ ਇਹ ਬਿੱਲ ਲਿਆਂਦਾ। ਉਹ ਕਹਿੰਦੇ ਚਲੋ ਇਹ ਨਹੀਂ ਕਰਨਾ। ਅਸੀਂ ਕਿਹਾ ਵੀ ਜੇ ਨਹੀਂ ਇਹ ਕਰਦੇ, ਵੀ ਜਿਹੜਾ ਇਮੀਗ੍ਰੇਸ਼ਨ ਵਾਲਾ ਵਾ, ਜਿਹੜੇ ਗਲਤ ਢੰਗ ਨਾਲ ਆਏ ਅਸਾਈਲਮ ਸੀਕਰ ਨੇ, ਉਹ ਉਹ ਫਿਰ ਅਸੀਂ ਸੀ ਟਵੈਲਵ ਲਿਆਂਦਾ।
ਜੀ।
ਠੀਕ ਹੈ ਨਾ? ਉਹਦੇ ਵਿੱਚੋਂ ਅਸੀਂ ਕਿਹਾ ਵੀ ਚਲੋ ਇਹਨੂੰ ਅਸੀਂ ਫੇਰ ਡੀਲ ਕਰ ਲੈਂਦੇ ਆ। ਉਹ ਉਹਨੂੰ ਵੀ ਨਹੀਂ ਪਾਸ ਕਰ ਰਹੇ, ਉਹਨੂੰ ਵੀ ਲਟਕਾਈ ਫਿਰਦੇ ਆ। ਉਸ ਤੋਂ ਬਾਅਦ ਜਿਹੜਾ ਆਮ ਲੋਕ ਕਹਿੰਦੇ ਨੇ, ਤੁਸੀਂ ਸੁਣਿਆ ਹੋਣਾ ਪੁਲਿਸ ਚੀਫ ਵਿੱਚ ਵੀ ਕਹਿੰਦੇ ਨੇ ਵੀ ਜੀ ਇਹ ਇੱਕ ਰਿਵੋਲਵਿੰਗ ਡੋਰ ਕਹਿੰਦੇ ਨੇ ਜਾਂ ਜਿਹੜੀ ਬੇਲ ਰਿਫਾਰਮ ਚਾਹੀਦਾ ਸੀ, ਠੀਕ ਹੈ ਨਾ?
ਜੀ ਜੀ ਜੀ।
ਉਹ ਬਿੱਲ ਹੈਗਾ ਸੀ ਫੋਰਟੀਨ। ਬੇਲ ਰਿਫਾਰਮ ਦੇ ਵਿੱਚ ਰਿਵਰਸ ਓਨਸ ਲਿਆਂਦਾ।
ਜੀ
ਪਹਿਲਾਂ ਹੁੰਦਾ ਸੀਗਾ ਵੀ ਕਰਾਊਨ ਨੇ ਜਿਹੜਾ ਸੀਗਾ ਉਹ ਪ੍ਰੂਵ ਕਰਨਾ ਵੀ ਇਹਨੂੰ ਜੇਲ੍ਹ 'ਚ ਰੱਖਿਆ ਜਾਵੇ। ਹੁਣ ਉਹਨੂੰ ਜਿਹੜਾ ਵਾ ਬਿਹਾਈਂਡ ਦਾ ਬਾਰਸ ਰੱਖਣ ਲਈ ਓਨਸ ਉਹਦੇ ਤੇ ਛੱਡਤਾ ਜਿਹੜਾ ਕ੍ਰਿਮੀਨਲ ਆ, ਠੀਕ ਹੈ ਨਾ?
ਜੀ
ਉਹਦੇ ਲਈ ਬਿੱਲ ਸੀ ਚੌਦਾਂ। ਹੁਣ ਸੀ ਚੌਦਾਂ ਦੇ ਉੱਤੇ ਪਰਸੋਂ ਤੁਸੀਂ ਇਹਨਾਂ ਦੀ ਹਾਊਸ ਦੇ ਵਿੱਚ ਜਦੋਂ ਦੇਖੋ ਕਾਰਜਕਾਰੀ, ਸਾਰਾ ਦਿਨ ਸਪੀਕਰ ਆਫਟਰ ਸਪੀਕਰ ਜਿਹੜਾ ਇਹ ਖੜਾ ਕਰਦੇ ਰਹੇ।
ਜੀ
ਉਹ ਦੇਖੋ, ਪ੍ਰੋਸੈਸ ਤਾਂ ਹੈਗੀ ਆ, ਪਰ ਜੇ ਅਸੀਂ ਪਾਸ ਕਰਨਾ ਚਾਹੁੰਦੇ ਆ, ਉਹਨੂੰ ਇਹ ਫਿਲੀਬਸਟਰ ਕਰ ਰਹੇ ਆ। ਕਿਉਂ? ਕਿ ਬਈ ਅੱਗੇ ਨਾ ਜਾਵੇ। ਅਸੀਂ ਤਾਂ ਕਹਿ ਰਹੇ ਹਾਂ ਵੀ ਇਹਨੂੰ ਤੁਸੀਂ ਉਹ ਕਰੋ, ਫਟਾਫਟ support ਕਰੋ, ਦਸੰਬਰ ਤੋਂ ਪਹਿਲਾਂ ਪਹਿਲਾਂ ਇਹਨੂੰ ਆਪਾਂ ਪਾਸ ਕਰ ਦਈਏ। ਤੇ ਉਹਨਾਂ ਦਾ ਜਵਾਬ ਕੀ ਹੁੰਦਾ?
ਜੀ
ਇਹ ਜੀ ਪ੍ਰੋਸੈਸ ਆ। ਜੇ ਇਹ ਪ੍ਰੋਸੈਸ ਆ ਤਾਂ ਫਿਰ ਤੁਸੀਂ ਰੌਲੀ ਕਿਉਂ ਪਾਉਂਦੇ ਹੋ?
ਜੀ
ਹੁਣ ਤਿੰਨ ਬਿੱਲ ਇਸ ਵੇਲੇ ਹੈਗੇ ਆ, ਸੀ ਟੂ ਜਿਹੜਾ ਲਾਫੁਲ ਐਕਸੈਸ ਜਿਹੜਾ ਦਿੰਦਾ ਤੇ ਇਮੀਗ੍ਰੇਸ਼ਨ ਨਾਲ ਡੀਲ ਕਰਦਾ, ਜਿਹੜਾ ਆਪਣਾ ਸੀ ਬਾਰਾਂ ਉਹਦੇ ਵਿੱਚ ਵੀ ਜਿਹੜਾ ਇਮੀਗ੍ਰੇਸ਼ਨ ਦੇ ਰਿਲੇਟਡ ਹੈਗਾ ਤੇ ਨਾਲ ਜਿਹੜਾ ਬਾਰਡਰ ਸਿਕਿਉਰਿਟੀ ਸਾਡੀ ਜਿਹੜੀ ਆ ਉਹਨੂੰ ਟਾਈਟ ਕਰਦਾ ਹੈਗਾ, ਜਿਹਦੇ ਵਿੱਚ ਫੈਂਟਨਲ ਹੋਰ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਡਰੱਗ ਟ੍ਰੇਡ ਹੋ ਰਿਹਾ ਉਹਦੇ ਬਾਰੇ।
ਜੀ
ਤੇ ਜਿਹੜਾ ਹੈਗਾ ਸੀ ਚੌਦਾਂ ਉਹ ਹੈਗਾ ਬੇਲ ਰਿਫਾਰਮ, ਜਿਹਦੇ ਵਿੱਚ ਲੋਕ ਚਾਹੁੰਦੇ ਆ, ਪੁਲਿਸ ਚੀਫ ਚਾਹੁੰਦੇ।
ਜੀ
ਤੇ ਮੈਂ ਤਾਂ ਇਹ ਕਹਿੰਦਾ ਵੀ ਕੰਜ਼ਰਵੇਟਿਵ ਪਾਰਟੀ ਆਵੇ, ਉਹ ਤਿੰਨੇ ਬਿੱਲ ਜਿਹੜੇ ਨੇ ਉਹਨਾਂ ਦੀ support ਕਰੇ ਤੇ ਆਪ ਦਸੰਬਰ ਤਾਈਂ ਉਹ ਪਾਸ ਹੋ ਜਾਣਗੇ। ਸੋ ਇਹ ਸਿਰਫ ਤੇ ਸਿਰਫ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਇਹ ਨਾਰੇ ਲਾਉਂਦੀ ਆ, ਪੋਲਿਟਿਕਸ ਖੇਡਦੀ, ਲੋਕਾਂ ਦੀ ਜਾਨ ਦੇ ਨਾਲ। ਕਰਨਾ ਇਹ ਕੁਝ ਨਹੀਂ ਚਾਹੁੰਦੇ। ਉਹ ਕਿਉਂ? ਕਿਉਂਕਿ ਉਹ ਕਹਿੰਦੇ ਨੇ ਵੀ ਜੇ ਬਿੱਲ ਹੀ ਪਾਸ ਹੋ ਗਏ, ਇਹੀ ਲੋਕ ਚਾਹੁੰਦੇ ਆ, ਇਹ ਤਾਂ ਕੰਮ ਨਿਬੜ ਗਿਆ, ਫਿਰ ਅਸੀਂ ਰੌਲੀ ਕਾਹਦੀ ਪਾਵਾਂਗੇ?
ਜਿਹੜੀ ਪੀਅਰ ਪੋਲੀਐਵ ਉਹਨਾਂ ਨੇ ਵੀ ਆਹ ਪਾਰਲੀਮੈਂਟ ਦੇ ਵਿੱਚ ਗੱਲ ਕਹੀ ਸੀ ਕਿ ਜਿਹੜੇ ਵਿਜ਼ਿਟਰ ਵੀਜ਼ੇ ਦੇ ਉੱਤੇ ਬਿਨਾਂ ਕ੍ਰਿਮੀਨਲ ਰੈਕੋਰਡ ਚੈੱਕ ਕੀਤੇ ਲੋਕ ਲਿਬਰਲਸ ਨੇ ਸੱਦ ਲਏ, ਇਹ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਬਿਲਕੁਲ ਗਲਤ ਕਹਿ ਰਹੇ। ਜਿਹੜਾ ਵਿਜ਼ਟਰ ਵੀਜ਼ਾ ਮਿਲਦਾ ਉਹਦੀ ਬਾਇਓਮੈਟ੍ਰਿਕਸ ਹੁੰਦੇ ਆ, ਹੁੰਦੇ ਕਿ ਨਹੀਂ ਹੁੰਦੇ?
ਜੀ ਬਿਲਕੁਲ।
ਫਿਰ ਜੇ ਬਾਇਓਮੈਟ੍ਰਿਕਸ ਹੁੰਦੇ ਆ ਤਾਂ ਉਹ ਕਾਹਦੇ ਲਈ ਆ? ਉਹ ਕ੍ਰਿਮੀਨੈਲਿਟੀ ਚੈੱਕ ਲਈ ਆ ਨਾ।
ਹੂੰ
ਹਾਂ, ਜਿਹੜਾ ਸਿਸਟਮ ਦੇ ਵਿੱਚ ਕੋਈ ਆਏ, ਇਹ ਜਿਹੜਾ ਹੁਣ ਬਿੱਲ ਆਪਾਂ ਲਿਆਂਦਾ ਸੀ ਟੂ, ਉਹ ਕਾਹਦੇ ਲਈ ਲਿਆਂਦਾ? ਉਹ ਇਸੇ ਕਰਕੇ ਲਿਆਂਦਾ ਵੀ ਜੇਕਰ ਕੋਈ ਕ੍ਰਿਮੀਨਲ ਝੂਠ ਬੋਲ ਕੇ ਇੱਥੇ ਆਇਆ, ਗਲਤ ਤਰੀਕੇ ਨਾਲ ਆਇਆ, ਤਾਂ ਉਹਨੂੰ ਅਸੀਂ ਇੱਥੋਂ ਕੱਢਣਾ, ਠੀਕ ਹੈ ਨਾ?
ਜੀ
ਹੁਣ ਇਹ ਕਹਿੰਦੇ ਵੀ ਨਹੀਂ ਕੱਢ ਸਕਦੇ, ਫਿਰ ਅਸਾਈਲਮ ਸੀਕਰ ਲਾ ਲਓ। ਹੁਣ ਜਿਹੜਾ ਆ ਕੇ ਇੱਥੇ ਚਾਰ ਚਾਰ ਪੰਜ ਪੰਜ ਸਾਲ ਹੋ ਗਏ, ਉਹ ਦੇਖਦੇ ਆ ਵੀ ਹੁਣ ਹੋਰ ਕੋਈ ਤਰੀਕਾ ਨਹੀਂ, ਉਹ ਚੁੱਪ ਕਰਕੇ ਅਸਾਈਲਮ ਸੀਕ ਕਰਨ ਲੱਗ ਜਾਂਦੇ ਆ। ਇਹ ਉਹਦੇ ਬਿੱਲ ਦੇ ਵਿੱਚ ਲਿਆਂਦਾ ਵੀ ਇੱਕ ਸਾਲ ਤੋਂ ਵੱਧ ਜੇ ਤੁਹਾਨੂੰ ਸਮਾਂ ਹੋ ਗਿਆ, ਤੁਸੀਂ ਇੱਥੇ ਅਸਾਈਲਮ ਨਹੀਂ ਸੀਕ ਕਰ ਸਕਦੇ, ਤੁਸੀਂ ਰਿਫਿਊਜੀ ਨਹੀਂ ਬਣ ਸਕਦੇ। ਇਹ ਹੁਣ ਉਹਨੂੰ ਵੀ support ਨਹੀਂ ਕਰਦੇ। ਸੋ ਇਹ ਬੇਸਿਕਲੀ ਤਾਂ ਕੰਜ਼ਰਵੇਟਿਵ ਪਾਰਟੀ ਜਿਹੜੀ ਹੈਗੀ ਆ, ਜਦੋਂ ਕੋਈ ਚੰਗਾ ਬਿੱਲ ਲੈ ਕੇ ਆਉਣੇ ਆ, ਇਹ ਜਾਣ ਕੇ ਉਹਦੀ support ਨਹੀਂ ਕਰਦੇ।
ਜੀ
ਕਿਉਂ? ਕਿਉਂਕਿ ਜੇ ਇਹ support ਕਰ ਦੇਣ ਤਾਂ ਜਿਹੜੀਆਂ ਚੀਜ਼ਾਂ ਤੇ ਇਹ ਰੋਜ਼ ਰੌਲੀ ਪਾਉਂਦੇ ਆ, ਉਹ ਤਾਂ ਇਹਨਾਂ ਦੇ ਹੱਥੋਂ ਚਲੇ ਗਈਆਂ ਵੀ ਉਹ ਤਾਂ, ਕਿਉਂਕਿ ਮਾਰਕ ਕਾਰਨੀ ਉਹਨਾਂ ਦਾ ਇੱਕ ਚੀਜ਼ ਮੈਂ ਨੋਟਿਸ ਕੀਤੀ ਆ, ਜਿਹੜੀ ਉਹਨਾਂ ਦੀ ਲੀਡਰਸ਼ਿਪ ਆ ਨਾ, ਉਹ ਕਰਦੇ ਆ।
ਜੀ
ਹੁਣ ਕਾਰਬਨ ਟੈਕਸ ਦੀ, ਇਹਨਾਂ ਨੇ ਜਿਉਂ ਕਾਰਬਨ ਟੈਕਸ ਤੇ ਰੌਲੀ ਪਾਈ ਰੌਲੀ ਪਾਈ। ਉਹਨਾਂ ਨੇ ਕੀ ਕੀਤਾ? ਆਉਂਦਿਆਂ ਹੀ ਪ੍ਰਾਈਮ ਮਿਨਿਸਟਰ ਬਣੇ ਨਹੀਂ ਤੇ ਪਹਿਲੇ ਦਿਨ ਹੀ ਨਿਬੇੜਤਾ, ਕੰਮ ਨਿਬੜ ਗਿਆ।
ਹੂੰ
ਇਹ ਸਾਰੀ ਰੌਲੀ ਪਾਉਂਦੇ ਰਹੇ ਇੰਨੀ ਦੇਰ। ਹੁਣ ਇਹੀ ਜਿਹੜੇ ਬਿੱਲ ਨੇ, ਜਿਹੜੇ ਤਿੰਨ ਬਿੱਲ ਮੈਂ ਤੁਹਾਨੂੰ ਦੱਸਿਆ, ਇਹ ਸਾਰੇ ਜਿਹੜੇ ਕੰਜ਼ਰਵੇਟਿਵ ਗੱਲ ਕਰਦੀ ਆ, ਉਹ ਬਹੁਤ ਸਾਰੇ ਇਸ਼ੂ ਉਹਦੇ ਵਿੱਚ ਜਿਹੜੇ ਉਹ ਐਡਰੈਸ ਹੋ ਰਹੇ ਆ ਤੇ ਉਹਨੂੰ ਉਹਨੂੰ ਇਹ support ਨਹੀਂ ਕਰਦੇ।
ਇੱਕ ਜੀ
ਕਿਉਂ ਨਹੀਂ ਕਰਦੇ? ਕਿਉਂਕਿ ਇਹ ਪੋਲਿਟਿਕਸ ਖੇਡਣੀ ਚਾਹੁੰਦੇ ਵੀ ਜੇ ਉਹੀ support ਕਰ ਦਿੱਤਾ ਤਾਂ ਫਿਰ ਸਾਡੇ ਕੋਲ ਰਹਿ ਕੀ ਗਿਆ ਜਿਹੜਾ ਗੱਲ ਕਰਨ ਨੂੰ। ਸੋ ਮੈਂ ਤੁਹਾਨੂੰ ਇਹ ਕਹਿੰਦਾ ਵੀ ਇਹਦੇ ਵਿੱਚ ਸਾਨੂੰ ਇਸ ਵੇਲੇ ਚਾਹੀਦਾ ਕਿ ਤੁਹਾਡੇ ਦਰਸ਼ਕਾਂ ਨੂੰ ਵੀ ਚਾਹੀਦਾ ਵੀ ਕੱਲਾ ਕੱਲਾ ਮੈਂਬਰ ਆਫ ਪਾਰਲੀਮੈਂਟ, ਚਾਹੇ ਉਹ ਕੰਜ਼ਰਵੇਟਿਵ ਪਾਰਟੀ ਦਾ, ਚਾਹੇ ਉਹ ਲਿਬਰਲ ਦਾ, ਚਾਹੇ ਐਨਡੀਪੀ ਦਾ, ਚਾਹੇ ਗ੍ਰੀਨ ਦਾ, ਉਹਨਾਂ ਨੂੰ ਚਿੱਠੀਆਂ ਲਿਖੋ, ਉਹਨਾਂ ਨੂੰ ਈਮੇਲਸ ਕਰੋ ਵੀ ਆਹ ਤਿੰਨ ਕ੍ਰਾਈਮ ਦੇ ਬਿੱਲ ਨੇ ਇਸ ਵੇਲੇ ਪਾਰਲੀਮੈਂਟ 'ਚ, ਜਿਹਦੇ ਵਿੱਚ ਕਾਨੂੰਨਾਂ ਨੂੰ ਸਖਤ ਕਰਨ ਦੀ ਗੱਲ ਹੋ ਗਈ, ਆਪਣੇ ਬੇਲ ਰਿਫਾਰਮ ਦੀ ਗੱਲ ਹੋ ਗਈ, ਲਾਫੁਲ ਐਕਸੈਸ ਜਿਹੜਾ ਪੁਲਿਸ ਦੇ ਕੋਲ ਐਕਸੈਸ ਹੋਵੇ ਵੀ ਜਿਹੜੇ ਐਕਸਟੋਰਸ਼ਨ ਕਰਦੇ ਹੈਗੇ ਆ, ਇਹ ਕਿਹੜੇ ਬੰਦੇ ਹੈਗੇ ਨੇ ਜਾਂ ਕਿਹਦਾ ਫੋਨ ਆਉਂਦਾ, ਉਹ ਫੋਨ ਨੂੰ ਜਿਹੜਾ ਟਰੇਸ ਕਰਕੇ ਛੇਤੀ ਫੜ ਸਕਣ।
ਜੀ ਜੀ ਜੀ
ਹੁਣ ਇਹ ਜਿਹੜੀਆਂ ਚੀਜ਼ਾਂ ਇਸ ਵੇਲੇ ਲੋੜ ਹੈਗੀ ਆ, ਉਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਅੜਿੱਕਾ ਜਿਹੜੀ ਆ ਉਹ ਬਣੀ ਹੋਈ ਆ।
ਇੱਕ ਉਹਨਾਂ ਦੇ ਆਗੂ ਨੇ ਪਾਰਲੀਮੈਂਟ ਦੇ ਵਿੱਚ ਵੀ ਇਹੀ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਵਾਈਟ ਰੌਕ ਦੇ ਵਿੱਚ ਆਏ ਸੀਗੇ ਤੇ ਕਿਉਂਕਿ ਇਹਦਾ ਸੰਬੰਧ ਸਿੱਧਾ ਤੁਹਾਡੀ ਰਾਈਡਿੰਗ ਦੇ ਨਾਲ ਆ ਵੀ ਇੱਥੇ ਇੰਨਾ ਕੁਝ ਹੋ ਰਿਹਾ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ ਜਾਂ ਇਹਦੇ ਬਾਰੇ ਕੁਝ ਅਨਾਉਂਸ ਕਰਨਾ ਚਾਹੀਦਾ।
ਦੇਖੋ, ਇਹ ਇਹ ਬਿਲਕੁਲ ਗਲਤ ਆ। ਜਿਹੜਾ ਬਹੁਤਾ ਕੁਝ ਹੋ ਰਿਹਾ ਉਹ ਨਿਊਟਨ ਤੋਂ ਬਾਹਰ ਹੋ ਰਿਹਾ।
ਜੀ
ਸਿਰਫ ਤੇ ਸਿਰਫ ਗੱਲ ਸੁੱਖ ਧਾਲੀਵਾਲ ਕਰਦਾ ਤਾਂ ਕਰਕੇ ਦੇਖਣ ਨੂੰ ਲੱਗਦਾ।
ਹੂੰ
ਸੋ ਜਿਹੜਾ ਮੋਸਟ ਆਫ the happening ਆ ਨਾ, ਇਹ ਆਊਟਸਾਈਡ ਦੇਖਣ ਨੂੰ ਹੀ ਲੱਗਦਾ ਵੀ ਇਹ ਸਾਰਾ ਨਿਊਟਨ ਨਿਊਟਨ ਦੇ ਵਿੱਚ ਜਿਹੜਾ ਹੈਗਾ, ਹਾਂ ਹੋਈਆਂ ਜ਼ਰੂਰ ਆ, ਜਿਹਦੇ ਵਿੱਚ ਚੰਨੀ ਉਹਨਾਂ ਨੂੰ ਆਈ ਤੇ ਰਾਈਟ ਵੇ ਮੈਂ ਚੰਨੀ ਉਹਨਾਂ ਦੇ ਨਾਲ ਉਹਨਾਂ ਦੀ ਫੈਮਿਲੀ ਦੇ ਨਾਲ ਇੰਟਰਸਟ ਸੀਗਾ।
ਜੀ
ਸੋ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਮੋਸਟ ਆਫ the thing ਜਿਹੜੀਆਂ ਨੇ ਉਹ ਬਾਹਰ ਹੋ ਰਹੀਆਂ। ਪਰ ਜਦੋਂ ਮਾਰਕ ਕਾਰਨੀ ਆਏ, ਮੈਂ ਹੁਣ ਆਪਾਂ ਇਹਦੀ ਗੱਲ ਕਰੀਏ,
ਜੀ ਜੀ ਵੀ ਉਹ ਵਾਈਟ ਰੌਕ ਦੇ ਵਿੱਚ ਹੀ ਹੋ ਰਹੀ ਸੀ ਉੱਥੇ ਬਾਰੇ ਜੀ।
ਚਲੋ ਆਪਾਂ ਉਹਦੀ ਗੱਲ ਕਰੀਏ ਹੁਣ, ਉਹ ਜਿਹੜੇ ਮਾਰਕ ਕਾਰਨੀ ਨੇ ਨਾ, ਉਹ ਐਕਸ਼ਨ ਓਰੀਐਂਟਡ ਨੇ।
ਅੱਛਾ ਜੀ।
ਜਿਹੜਾ ਪੀਆਰ ਪੋਲੀਐਵ ਆ, ਇਹ ਲੋਕਾਂ ਦੀ ਇਹ ਭਾਵਨਾਵਾਂ ਨਾਲ ਖੇਡਦਾ।
ਜੀ
ਲੋਕ ਕਿਸੇ ਦਾ ਤਾਂ ਘਰੇ ਬੰਦਾ ਮਰਿਆ ਪਿਆ ਵਾ, ਡੈਥ ਉਹ ਕਿਲ ਕੀਤਾ ਪਿਆ, ਉਹਦੀ ਅਸੀਂ ਭਾਵਨਾਵਾਂ ਨਾਲ ਖੇਡਦੇ ਜਾ ਕੇ ਅਸੀਂ ਜਿਹੜੇ ਆ। ਔਰ ਦੂਸਰੇ ਪਾਸੇ ਮਾਰਕ ਕਾਰਨੀ ਉਹਨੇ ਕੀ ਹੈ, ਜਦੋਂ ਉਹਨਾਂ ਨੂੰ ਦੋ ਵੀਕ ਪਹਿਲਾਂ, ਤਿੰਨ ਵੀਕ ਪਹਿਲਾਂ ਅਸੀਂ ਇਹ ਉਹਨਾਂ ਨੇ ਇਹ ਮਨ ਬਣਾਇਆ ਸੀ, ਜਿੱਦੇ ਉਹਨਾਂ ਨੂੰ ਕੋਈ ਗੱਲ ਰੇਜ਼ ਕੀਤੀ, ਉਦੋਂ ਤਾਂ ਹਜੇ ਵਾਈਟ ਰੌਕ ਆਏ ਵੀ ਨਹੀਂ ਸੀ।
ਜੀ
ਉਹਨਾਂ ਨੇ ਉਦੋਂ ਹੀ ਕਹਿਤਾ ਸੀ ਵੀ ਇੱਕ ਐਸਾ ਸਮਿਟ ਹੋਣਾ ਚਾਹੀਦਾ ਜਿਹਦੇ ਵਿੱਚ ਤਿੰਨੇ ਆਰਡਰਸ ਆਫ ਗਵਰਨਮੈਂਟ ਨੂੰ ਇਕੱਠਾ ਕਰੋ, ਫੈਡਰਲ ਗਵਰਨਮੈਂਟ ਦੇ ਨੁਮਾਇੰਦੇ, ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਨੁਮਾਇੰਦੇ, ਲੋਕਲ ਗਵਰਨਮੈਂਟ ਦੇ ਨੁਮਾਇੰਦੇ ਤੇ police force, R C M P, C F S U, Surrey Police, Abbotsford Police, Vancouver Police, ਤੇ ਇਹ ਬੀਸੀ ਦੇ ਵਿੱਚ ਜਿਹੜਾ ਇਹ ਸਮਿਟ ਹੋਣਾ ਔਰ ਸਰੀ ਚ ਹੋਣਾ ਚਾਹੀਦਾ।
ਹੂੰ
ਔਰ ਸਰੀ ਚ ਹੁਣ ਉਹ ਤੁਸੀਂ ਨੋਟਿਸ ਕੀਤਾ ਹੋਣਾ ਸ਼ਾਇਦ, ਤੁਸੀਂ ਉੱਥੇ ਸੀਬੀਸੀ ਦੇ ਗਏ ਸੀ, ਉਸ ਦਿਨ ਮੈਂ ਕੀ ਕਿਹਾ ਸੀ, ਮੈਂ ਕਿਹਾ ਵੀ ਅਸੀਂ ਜਿਹੜੇ ਪ੍ਰਾਈਮ ਮਿਨਿਸਟਰ ਆ ਉਹ ਐਕਸ਼ਨ ਓਰੀਐਂਟਡ ਆ ਔਰ ਪ੍ਰਾਈਮ ਮਿਨਿਸਟਰ ਨੇ ਆਲਰੇਡੀ ਇਹ ਤੇ ਐਕਸ਼ਨ ਲਿਆ ਹੋਇਆ, ਅਸੀਂ ਦੋ ਹਫ਼ਤਿਆਂ ਨੂੰ ਜਾ ਕੇ ਜਿਹੜਾ ਦੱਸਾਂਗੇ।
ਜੀ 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 ਜੀ
ਹੁਣ ਉਹ ਫਾਈਨਲ ਹੋ ਗਿਆ ਵੀ ਅਠਾਈ ਤਰੀਕ ਨੂੰ ਜਿਹੜਾ ਉਹ ਸਮਿਟ ਆ ਉਹ ਸਰੀ ਚ ਹੋ ਰਿਹਾ, ਤੇ ਉਹਨੂੰ ਕਹਿੰਦੇ ਆ ਐਕਸ਼ਨ।
ਜੀ ਜੀ
ਉਹ ਸਾਰੇ ਦਿਨ ਦਾ ਸਮਿਟ ਆ ਜਿਹਦੇ ਵਿੱਚ ਉਹ ਵਿਕਟਮ ਦੀਆਂ ਫੈਮਿਲੀਜ਼ ਨੂੰ ਵੀ ਮਿਲਣਗੇ,
ਜੀ ਵਾਹ
ਪ੍ਰਾਈਵੇਟ ਤੌਰ ਤੇ, ਤਾਂ ਕਿ ਵਿਕਟਮ ਦੀ ਜਿਹੜੀ ਪਛਾਣ ਆ ਉਹਨੂੰ ਅਸੀਂ ਪ੍ਰਾਈਵੇਟ ਰੱਖ ਸਕੀਏ। ਉਸ ਤੋਂ ਬਾਅਦ ਜਿਹੜੇ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਜਿਹੜੇ ਸਾਰੇ ਵੱਖੋ ਵੱਖਰੇ ਲੈਵਲ ਆਰਡਰਸ ਆਫ ਗਵਰਨਮੈਂਟ ਆ, ਉਹਨਾਂ ਨੂੰ ਮਿਲਣਗੇ, ਉਹ ਉਹਨਾਂ ਦੀਆਂ ਮੀਟਿੰਗਾਂ ਹੋਣਗੀਆਂ, ਪੁਲਿਸ ਚੀਫਸ ਦੀਆਂ ਵੀ ਮੀਟਿੰਗਸ ਹੋਣਗੀਆਂ। ਸੋ ਸਾਰਾ ਜਿਹੜਾ ਸਮਿਟ ਉਸ ਦਿਨ ਹੋਣਾ, ਉਹਦੇ ਵਿੱਚ ਇਹੀ ਹੈਗਾ ਵੀ ਇਹਨੂੰ ਅਸੀਂ ਨਜਿੱਠ ਕਿਸ ਤਰ੍ਹਾਂ ਸਕਦੇ ਹਾਂ।
ਜੀ
ਸੋ ਇਹ ਡਿਫਰੈਂਸ ਹੈਗਾ ਪੀਆਰ ਪੋਲੀਐਵ ਵਿੱਚ।
ਜੀ
ਪੀਆਰ ਪੋਲੀਐਵ ਕੀ ਕਰਦੇ ਆ? ਇਕੱਲੇ ਨਾਰੇ ਲਾਉਂਦੇ ਆ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦੇ ਆ, ਰਾਈਟ?
ਜੀ
ਔਰ ਮਾਰਕ ਕਾਰਨੀ ਕੀ ਕਹਿੰਦੇ ਆ? ਉਹ ਐਕਸ਼ਨ ਓਰੀਐਂਟਡ ਨੇ। ਉਹ ਗੱਲ ਤੁਸੀਂ ਦੇਖੋਗੇ ਬਹੁਤ ਘੱਟ ਕਰਦੇ, ਤੁਸੀਂ ਉਹਨਾਂ ਦਾ ਸੁਭਾਅ ਦੇਖਿਆ ਹੋਣਾ, ਪਰ ਉਹ ਸਿਰਫ ਐਕਸ਼ਨ 'ਚ ਬਲੀਵ ਕਰਦੇ।
ਜੀ ਜੀ ਜੀ
ਜਿੱਦਾਂ ਅਸੀਂ ਬੀਸੀ ਕਾਕਸ ਦੇ ਨੇ ਉਹਨਾਂ ਨਾਲ ਰੇਜ਼ ਕੀਤਾ ਇਹ ਇਸ਼ੂ ਪ੍ਰਾਈਮ ਮਿਨਿਸਟਰ ਨਾਲ, ਉਸੇ ਦਿਨ ਹੀ ਪ੍ਰਾਈਮ ਮਿਨਿਸਟਰ ਨੇ, ਅਸੀਂ ਬਾਰਾਂ ਵਜੇ ਸਾਡੀ ਮੀਟਿੰਗ ਖਤਮ ਹੁੰਦੀ, ਚਾਰ ਵਜੇ ਉਹਨਾਂ ਦੇ ਸਟਾਫ ਨਾਲ ਮੀਟਿੰਗ ਸੀ ਉਹਨਾਂ ਦੀ, ਵੀ ਇਹਦਾ ਸੋਲੂਸ਼ਨ ਜਿਹੜਾ ਵਾ ਇਮੀਡੀਏਟਲੀ ਜਿਹੜਾ ਵਾ ਇਹ ਹੋਣਾ ਚਾਹੀਦਾ।
ਜੀ ਜੀ ਜੀ।
ਠੀਕ,
ਧਾਲੀਵਾਲ ਸਾਹਿਬ, ਜਦੋਂ ਵੀਜ਼ਿਆਂ ਦੀ ਗੱਲ ਆਉਂਦੀ ਆ, ਕੀ ਲਿਬਰਲ ਪਾਰਟੀ ਨੇ ਕੋਈ ਖਾਸ ਢਿੱਲ ਦਿੱਤੀ ਸੀ ਜਾਂ ਕੋਈ ਪਹਿਲਿਆਂ ਨਾਲੋਂ ਨਿਯਮ ਬਦਲ ਦਿੱਤੇ ਸੀ ਵੀ ਆਹ ਕ੍ਰਿਮੀਨਲ ਰੈਕੋਰਡ ਪਹਿਲਾਂ ਚੈੱਕ ਹੁੰਦਾ ਸੀ ਉਹ ਬੰਦ ਕਰ ਦਿੱਤਾ ਜਾਵੇ, ਜਾਂ ਇਹ ਨਾਰਮਲੀ ਸੀਗਾ?
ਬਿਲਕੁਲ, ਇਹ ਜੋ ਨਾਰਮਲ ਸੀਗਾ, ਹਾਰਪਰ ਟਾਈਮ ਵੀ ਇਹੀ ਸੀ।
ਹੂੰ
ਇਨਫੈਕਟ ਜਿਹੜਾ ਵਾ ਹੁਣ ਕਹਿ ਤਾਂ ਰਹੇ ਨੇ, ਸਟੂਡੈਂਟਸ ਦਾ ਇਸ਼ੂ ਜਿਹੜਾ ਸੀਗਾ ਲੈ ਕੇ ਕੌਣ ਆਇਆ ਸੀ?
ਜੀ ਜੀ
ਹਾਰਪਰ ਦੀ ਗਵਰਨਮੈਂਟ ਲੈ ਕੇ ਆਈ ਸੀ ਨਾ। ਉਹਨਾਂ ਦੀ ਪਾਲਿਸੀ ਅਸੀਂ ਕੈਰੀ ਔਨ ਕੀਤੀ, ਪਰ ਉਹਦੇ ਵਿੱਚ ਜਿਹੜਾ ਸੀਗਾ ਕਾਲਜਾਂ ਦੇ ਲਾਇਸੈਂਸ ਕਿਹਨੇ ਦਿੱਤੇ? ਕਿਉਂਕਿ ਇੱਕਾ ਦੁੱਕਾ ਮੀਡੀਆ ਵਾਲੇ ਜਿਹੜੇ ਆ ਉਹ ਉਹ ਮਿਸ ਇਨਫੋਰਮੇਸ਼ਨ ਫੈਲਾਉਂਦੇ ਆ ਬਈ ਜੀ ਇਹ ਤਾਂ ਟਰੂਡੋ ਦਾ ਕੰਮ ਸੀ।
ਜੀ
ਜਿਹੜੇ ਕਾਲਜ ਖੋਲ੍ਹਣੇ ਆ ਉਹ ਕੰਮ ਸੀ ਪ੍ਰੋਵਿੰਸ਼ੀਅਲ ਗਵਰਨਮੈਂਟ ਦਾ, ਕਿਉਂਕਿ ਐਜੂਕੇਸ਼ਨ ਜਿਹੜਾ ਵਾ ਤੁਸੀਂ ਦੇਖੋਗੇ ਫੈਡਰਲੀ ਐਜੂਕੇਸ਼ਨ ਮਿਨਿਸਟਰ ਨਹੀਂ ਹੈਗਾ, ਪ੍ਰੋਵਿੰਸ਼ੀਅਲ ਰਿਸਪੌਂਸਿਬਿਲਟੀ ਟੋਟਲ।
ਜੀ ਜੀ ਜੀ
ਉਹੀ ਜਿਹੜੇ ਸੀ ਉਹ ਕਾਲਜਾਂ ਨੂੰ ਲਾਇਸੈਂਸ ਦਿੰਦੇ ਸੀ। ਪ੍ਰੋਵਿੰਸ਼ੀਅਲ ਨੇ ਕੀ ਕੀਤਾ? ਇੱਕ ਰੂਮ ਦੇ ਵਿੱਚ ਕਾਲਜ ਆ, ਉਹਨਾਂ ਨੂੰ ਵੀ ਲਾਇਸੈਂਸ ਦੇ ਦਿੱਤਾ, ਸਪੌਟ ਦੇ ਤੇ।
ਹੂੰ
ਜਦੋਂ ਇਹ ਕੀ ਸੀਗਾ, ਫੈਡਰਲ ਦਾ ਕੰਮ ਇਹ ਸੀ ਜਿਹੜਾ ਪਹਿਲਾਂ ਤੋਂ ਹੀ ਬਣਿਆ, ਹਾਰਪਰ ਟਾਈਮ ਦਾ ਹੀ ਬਣਿਆ ਹੋਇਆ ਉਦੋਂ ਦਾ ਹੀ, ਕਿ ਤੁਹਾਡੇ ਕੋਲ ਆਈਲਟਸ ਦਾ ਸਕੋਰ ਹੋਵੇ ਇੰਨਾ, ਤੁਹਾਡੇ ਕੋਲ ਦਸ ਹਜ਼ਾਰ ਡਾਲਰ ਦਾ ਬੌਂਡ ਹੋਵੇ, ਤੁਹਾਨੂੰ ਐਡਮਿਸ਼ਨ ਮਿਲੀ ਹੋਵੇ ਤੇ ਤੁਹਾਨੂੰ ਵੀਜ਼ਾ ਜਿਹੜਾ ਸੀ ਉਹ ਮਿਲਦਾ ਸੀ।
ਜੀ ਜੀ ਜੀ
ਠੀਕ ਹੈ ਨਾ?
ਜੀ ਜੀ।
ਰਿਸਪੌਂਸਿਬਿਲਟੀ ਕਿਹਦੀ ਸੀਗੀ ਕਾਲਜ ਖੋਲ੍ਹਣੇ? ਸੂਬੇ ਦੀ।
ਪ੍ਰੋਵਿੰਸ ਹੂੰ
ਜਦੋਂ ਸੂਬਾ ਫੇਲ ਹੋ ਗਿਆ, ਫਿਰ ਅਸੀਂ ਜਿਹੜਾ ਸੀ ਉਹ ਗੈਟ ਇਨ ਹੋਏ ਵੀ ਨਹੀਂ, ਇਹ ਇੱਦਾਂ ਕੰਮ ਨਹੀਂ ਤੁਹਾਡਾ ਚੱਲਣਾ। ਇਹਦੇ ਵਿੱਚ ਬਜਾਏ ਕਿ ਯੂਨੀਵਰਸਿਟੀ ਜਾਂ ਕਾਲਜ ਜਿਹੜੇ ਆ ਉਹ ਚਿੱਠੀਆਂ ਦੇਣ, ਇਹ ਜਿਹੜੀ ਚਿੱਠੀ ਹੈਗੀ ਆ ਉਹ ਸੂਬਾ ਦਿਆ ਕਰੂਗਾ।
ਜੀ ਜੀ
ਨਾਲ ਉਹਦੇ ਵਿੱਚ ਕੀ ਹੋਊਗਾ ਕਿ ਹਰੇਕ ਸੂਬੇ ਨੂੰ ਅੱਡੋ ਅੱਡ ਸਪੌਟ ਦੇ ਤੇ ਪਹਿਲਾਂ ਕੱਟ ਲਾਇਆ ਉਹਦੇ ਤੇ, ਠੀਕ ਹੈ ਨਾ, ਵੀ ਇੰਨੇ ਅਸੀਂ ਸਟੂਡੈਂਟ ਜਿਹੜੇ ਨੇ ਉਹ ਲੈ ਕੇ ਆਉਣ ਦੇਣੇ ਆ ਤੁਹਾਨੂੰ, ਤੁਸੀਂ ਇੰਨੇ ਹੀ ਦੇ ਸਕਦੇ।
ਜੀ
ਉਹਦੇ ਵਿੱਚ ਫਿਰ ਵੀ ਅਧਿਕਾਰ ਅਸੀਂ ਉਹਨਾਂ ਨੂੰ ਰੋਕਿਆ ਕਿਸ ਹਿਸਾਬ ਨਾਲ ਕਹਿ ਕੇ, ਫਿਰ ਇਵੈਂਚੁਅਲੀ ਰਿਸਪੌਂਸਿਬਿਲਟੀ ਸੂਬਿਆਂ ਦੀ ਹੋਈ ਆ।
ਜੀ ਜੀ
ਸੂਬਿਆਂ ਨੂੰ ਕਹਿਤਾ ਵੀ ਤੁਹਾਡੇ ਕੋਲ ਇੰਨੇ ਹੀ ਆ। ਉਹਦੇ ਵਿੱਚ ਇਹ ਨਹੀਂ ਹੁਣ ਸਾਰੇ ਸਰੀ ਜਾਂ ਬਰੈਂਪਟਨ ਚ ਆਉਣਗੇ, ਉਹਦੇ ਨਾਲ ਸਾਰੇ ਕੈਨੇਡਾ ਚ ਖਿਲਾਰਤੇ। ਸੱਠ ਪਰਸੈਂਟ ਤੋਂ ਜ਼ਿਆਦਾ ਜਿਹੜਾ ਕੱਟ ਆ, ਤੁਸੀਂ ਵੀ ਨੋਟਿਸ ਕੀਤਾ ਆ ਰਿਹਾ ਨਾ, ਉਹ ਬਿਲਕੁਲ ਉਹ ਸਟੂਡੈਂਟ ਚ ਲੱਗ ਗਿਆ।
ਜੀ ਜੀ
ਕਿਉਂ ਲੱਗਿਆ?
ਉਹ ਸਿਰਫ ਤੇ ਸਿਰਫ ਕਿਉਂ ਜਿੱਥੇ ਪ੍ਰੋਵਿੰਸ਼ੀਅਲ ਗਵਰਨਮੈਂਟ ਫੇਲ ਹੋਈ ਇਹਨਾਂ ਗੱਲਾਂ 'ਚ, ਉੱਥੇ ਆ ਕੇ ਜਿਹੜਾ ਸੀ ਫੈਡਰਲ ਗਵਰਨਮੈਂਟ ਨੂੰ ਜਿਹੜਾ ਉਹ ਚਿਪ ਇਨ ਕਰਨਾ ਪਿਆ।
ਜੀ। ਸੋ ਇਹ ਧਾਰਨਾ ਨੂੰ ਤੁਸੀਂ ਕਹਿੰਦੇ ਵੀ ਬਿਲਕੁਲ ਗਲਤ ਆ ਕਿ ਟੂਰਿਸਟ ਆ ਗਏ, ਵਿਜ਼ਟਰ ਆ ਗਏ, ਸਟੂਡੈਂਟ ਆ ਗਏ ਜਾਂ ਬਹੁਤ ਸਾਰੇ ਉਹ ਉਹਦੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਸੀਗੇ ਉੱਥੇ ਆ
ਦੇਖੋ, ਜਿਹੜੀ ਜਿਹੜੀ ਬਹੁਤ ਸਾਰੇ ਜਿਹੜੇ ਇੱਕਾ ਦੁੱਕਾ ਬੰਦੇ ਆਏ, ਉਸੇ ਲਈ ਤਾਂ ਹੁਣ ਇਹ ਕਾਨੂੰਨ ਲਿਆ ਰਹੇ ਆ।
ਗਏ। ਜੀ
ਦੇਖੋ, ਜਿਹੜੀ ਵਿਜ਼ਟਰ ਵੀਜ਼ੇ ਦੀ ਵੀ ਗੱਲ ਕਰ ਲਈਏ, ਜਦੋਂ ਸਾਡੇ ਪਹਿਲਾਂ ਸੀਗਾ, ਠੀਕ ਹੈ ਨਾ, ਉਦੋਂ ਇਹਨਾਂ ਨੂੰ ਵੀਜ਼ੇ ਨਹੀਂ ਸੀ ਮਿਲਦੇ ਸਾਡਿਆਂ ਨੂੰ।
ਜੀ
ਹਰ ਰੋਜ਼ ਇੱਥੇ ਲਾਈਨ ਲੱਗੀ ਹੁੰਦੀ ਸੀ ਆਫਿਸ 'ਚ ਜੀ, ਅੱਜ ਮੇਰੇ ਮੁੰਡੇ ਦਾ ਵਿਆਹ, ਮੇਰੇ ਸਾਡਾ ਮਾਮਾ ਨਹੀਂ ਆਇਆ, ਉਹਨੇ ਚੂੜਾ ਚਾੜਨਾ ਸੀਗਾ, ਕੁੜੀ ਦਾ ਵਿਆਹ ਸੀ ਸਾਡੇ ਦਾ, ਅੱਜ ਸਾਡੇ ਮੁੰਡੇ ਦਾ ਵਿਆਹ ਸੀ, ਸਾਡੀ ਭੂਆ ਨੂੰ ਵੀਜ਼ਾ ਮਿਲ ਗਿਆ, ਫੁੱਫੜ ਨੂੰ ਨਹੀਂ ਮਿਲਿਆ, ਸਾਡਾ ਫੁੱਫੜ ਰੁੱਸ ਜਾਣਾ।
ਹੂੰ
ਮਤਲਬ ਕਹਿੰਦੇ ਸੀ ਵੀ ਪੰਜਾਬੀਆਂ ਨੂੰ ਜਾਂ ਵੀਜ਼ੇ ਨਹੀਂ ਸੀ ਮਿਲਦੇ, ਮਿਲਦੇ ਨਹੀਂ ਸੀ ਨਾ, ਪੱਕਾ ਸੀ ਨਾ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਫਿਰ ਅਸੀਂ ਹੁਣ ਲੋਕਾਂ ਨੇ ਰੌਲੀ ਪਾਈ ਹੋਈ ਸੀ ਵੀ ਖੋਲ੍ਹੋ ਜੀ ਇਹਨੂੰ, ਖੋਲ੍ਹੋ ਜੀ। ਹੁਣ ਉਹ ਜੇ ਖੋਲ੍ਹਤੇ ਫਿਰ ਕਹਿੰਦੇ ਜੀ ਹੁਣ ਟੂ ਮੈਨੀ ਆ ਗਏ। ਦੇਖੋ ਨਾ, ਫਿਰ ਉਹਦੇ ਵਿੱਚ ਵੀ ਤਾਂ ਕੋਈ ਸਿਸਟਮ ਬਣਿਆ ਨਾ।
ਹੂੰ
ਉਹ ਜੇ ਤਾਂ ਨਹੀਂ ਕਹਿ ਸਕਦੇ ਬਈ ਸੁੱਖ ਨੂੰ ਦੇ ਦੇ ਦਿਓ ਪਰਿਵਾਰ ਨੂੰ ਤੇ ਜਸਕਰਨ ਦੇ ਨੂੰ ਨਾ ਦਿਓ, ਇਹ ਤਾਂ ਨਹੀਂ ਨਾ ਹੋ ਸਕਦਾ।
ਜੀ ਜੀ ਜੀ
ਉਹਦੇ ਵਿੱਚ ਉਹ ਸਿਸਟਮ 'ਚ ਜਿਹੜੇ ਲੋਕ ਆਏ, ਹੁਣ ਅਸੀਂ ਕੀ ਕੀਤਾ, ਹੁਣ ਫਿਰ ਟਾਈਟ ਕਰਤਾ, ਕੰਮ ਹੋ ਗਿਆ ਨਾ।
ਜੀ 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 ਹੂੰ
ਹੁਣ ਹੁਣ ਫਿਰ ਤੁਸੀਂ ਦੇਖ ਲਓ ਰੋਜ਼ ਲਾਈਨ ਲੱਗੀ ਹੁੰਦੀ ਆ ਵੀ ਜੀ ਮੇਰੇ ਅੱਜ ਲੜਕੀ ਦਾ ਵਿਆਹ ਸੀ, ਸਾਡਾ ਤਾਂ ਮਾਮਾ ਨਹੀਂ ਆਇਆ, ਸਾਡੇ ਅੱਜ ਬਾਪੂ ਦੀ ਡੈਥ ਹੋ ਗਈ, ਸਾਡਾ ਤਾਂ ਬੱਚਾ ਨਹੀਂ ਆਇਆ। ਉਹਦਾ ਕਾਰਨ ਆ ਕਿ ਵੀ ਅਸੀਂ ਜਿਹੜੇ ਹੈਗੇ ਆ, ਅਸੀਂ ਹੀ ਰੌਲੀ ਪਾਈ ਸੀਗੀ ਵੀ ਖੋਲ੍ਹ ਦਿਓ, ਅਸੀਂ ਹੀ ਰੌਲੀ ਪਾਈ ਬੰਦ ਕਰ ਦਿਓ, ਅਸੀਂ ਬੰਦ ਕਰਤੇ।
ਜੀ
ਉਹਦਾ ਵਿੱਚ ਜਿਹੜਾ ਹੈਗਾ ਇਕੱਲਾ ਸਰਕਾਰ ਨੂੰ ਦੋਸ਼ ਦੇਣਾ, ਟਰੂਡੋ ਨੂੰ ਦੋਸ਼ ਦੇਣਾ, ਦਸਾਂ ਸਾਲਾਂ ਨੂੰ ਲੋਕ ਯਾਦ ਕਰਨਗੇ ਟਰੂਡੋ ਨੇ ਕੋਈ ਨੁਕਸਾਨ ਨਹੀਂ ਕੀਤਾ।
ਜੀ ਹੂੰ
ਇਮੀਗ੍ਰੇਸ਼ਨ ਜਿਹੜੀ ਹੈਗੀ ਆ, ਇਹ ਇਕਨੋਮਿਕ ਨੀਤੀ ਹੈਗੀ ਆ।
ਜੀ
ਸਾਨੂੰ ਸਿਰਫ ਇਹ ਹੈਗੀ ਆ ਵੀ ਜੀ ਪੰਜਾਬੀ ਕਿਉਂ ਆ ਗਏ।
ਹੂੰ
ਪੰਜਾਬੀਆਂ ਨੇ ਹੀ ਸਾਡੇ ਕੋਲ, ਆਪਣੀ ਕਮਿਊਨਿਟੀ ਨੇ ਹੀ ਆ ਕੇ ਸਾਡੇ ਕੋਲ ਕੰਪਲੇਂਟ ਕੀਤੀ। ਗੋਰੇ ਤਾਂ ਹਜੇ ਵੀ ਮੈਂ ਕੁਬੈਕ ਚਲੇ ਜਾਓ, ਉਹ ਵੀ ਕਹੀ ਜਾਂਦੇ ਆ ਵੀ ਸਾਡੇ ਕੋਲ ਤਾਂ ਐਨਫ ਵਰਕਰ ਹੈ ਨਹੀਂਗੇ। ਰੂਰਲ ਬੀਸੀ ਚਲੇ ਜਾਓ, ਉਹ ਵੀ ਰੋਈ ਜਾਂਦੇ ਆ। ਅਟਲਾਂਟਿਕ ਕੈਨੇਡਾ ਚਲੇ ਜਾਓ, ਉਹ ਵੀ ਰੋਈ ਜਾਂਦੇ ਆ। ਹਜੇ ਤਾਈਂ ਲੋਕ ਜਿਹੜੇ ਨੇ, ਸੋ ਦਸਾਂ ਸਾਲਾਂ ਨੂੰ ਜਿਹੜੇ ਪੰਜ ਮਿਲੀਅਨ ਲੋਕ ਰਿਟਾਇਰ ਹੋਣੇ ਆ, ਉਹ ਕਿਸੇ ਤਰੀਕੇ ਨਾਲ ਫਿਲ ਕਰਨੇ। ਸੋ ਜੇ ਯੰਗ ਪੀਪਲ ਆਏ ਸੀਗੇ ਤਾਂ ਇਹਨਾਂ ਨੂੰ ਓਪਰਚੁਨਿਟੀ ਸੀਗੀਆਂ।
ਜੀ
ਸੋ ਇਹ ਨਾ ਸੋਚੋ ਵੀ ਅਸੀਂ ਆ ਗਏ ਤਾਂ ਹੁਣ ਅਸੀਂ ਜਿਹੜੀ ਆ ਉਹ ਟਾਕੀ ਬੰਦ ਕਰ ਲਓ। ਪਰ ਐਨੀਵੇਜ਼ ਜਿਹੜੀ ਮੁੱਕਦੀ ਗੱਲ ਇਹ ਹੈਗੀ ਆ ਵੀ ਹੁਣ ਜਿਹੜੀ ਸਾਡੀ ਪਾਲਿਸੀ ਹੈਗੀ ਇਮੀਗ੍ਰੇਸ਼ਨ ਦੀ, ਬੜੀ ਬੈਲੈਂਸਡ ਹੈਗੀ ਆ।
ਜੀ ਜੀ
ਉਹਦੇ ਵਿੱਚ ਅਸੀਂ ਬੜਾ ਸੋਚ ਸਮਝ ਕੇ ਜਿਹੜੇ ਆ ਉਹ ਸਟੈਪ ਲੈ ਰਹੇ ਆ ਤੇ ਉਹਦੇ ਵਿੱਚ ਜਿਹੜਾ ਸੋਲੂਸ਼ਨ ਆ ਉਹ ਆਲਰੇਡੀ ਕਰਤਾ। ਉਹਨੂੰ ਹੁਣ ਢੋਲ ਵਜਾਈ ਜਾਈਏ ਉਹਦਾ ਨਹੀਂ ਨਾ, ਗੱਲ ਤਾਂ ਇਹ ਵੀ ਐਕਸ਼ਨ ਹੋਇਆ ਕਿ ਨਹੀਂ, ਠੀਕ ਹੈ ਨਾ।
ਜੀ ਬਿਲਕੁਲ।
ਹੁਣ ਕੰਜ਼ਰਵੇਟਿਵ ਪਾਰਟੀ ਨੇ ਸਾਰੀ ਉਮਰ ਕੀ ਰੌਲੀ ਪਾਈ ਸੀ ਕਿੰਨੇ ਸਾਲਾਂ ਦੀ, ਕਾਰਬਨ ਟੈਕਸ ਦੀ।
ਜੀ ਜੀ
ਮਾਰਕ ਕਾਰਨੀ ਨੇ ਕੀ ਕੀਤਾ, ਪਹਿਲੀ ਮੀਟਿੰਗ 'ਚ ਕੀ ਕੀਤਾ, ਖਤਮ ਕਰਤਾ।
ਜੀ
ਕ੍ਰਾਈਮ ਦੇ ਉੱਤੇ ਇਹਨਾਂ ਨੇ ਹੁਣ ਰੌਲਾ ਪਾਇਆ ਹੋਇਆ ਸੀ ਵੀ ਜੀ ਕ੍ਰਾਈਮ ਕ੍ਰਾਈਮ ਕ੍ਰਾਈਮ। ਮਾਰਕ ਕਾਰਨੀ ਨੇ ਆਉਂਦਿਆਂ ਹੀ ਕੀ ਕੀਤਾ, ਬਿੱਲ ਆਫਟਰ ਬਿੱਲ ਜਿਹੜਾ ਤਿੰਨ ਬਿੱਲ ਜਿਹੜੇ ਨੇ ਉਹ ਕ੍ਰਾਈਮ ਰਿਲੇਟਡ ਜਿਹੜੇ ਉਹ ਲੈ ਕੇ ਆਂਦੇ।
ਜੀ।
ਉਹਦੇ ਵਿੱਚ ਇਸ ਵੇਲੇ ਅੜਿੱਕਾ ਕੌਣ ਪਾ ਰਿਹਾ? ਕੰਜ਼ਰਵੇਟਿਵ ਪਾਰਟੀ ਫਿਲੀਬਸਟਰ ਕਰ ਰਹੀ ਆ, support ਨਹੀਂ ਕਰ ਰਹੀ। ਕਿਉਂ? ਕਿਉਂਕਿ ਉਹ ਇਹ ਕਹਿੰਦੀ ਆ ਵੀ ਜੇ ਅੱਜ ਇਹ ਪਾਸ ਹੋ ਜਾਂਦੇ ਆ ਬਿੱਲ ਤੇ ਸਾਡੇ ਕੋਲ ਕੀ ਰਹਿ ਗਿਆ? ਢੋਲ ਵਜਾਉਣ ਨੂੰ ਨਹੀਂ ਰਿਹਾ ਕੁਛ। ਸੋ ਉਹ ਪੋਲਿਟਿਕਸ ਖੇਡ ਰਹੇ ਆ ਕੰਜ਼ਰਵੇਟਿਵ ਪਾਰਟੀ ਵਾਲੇ।
ਜੀ
ਮਾਰਕ ਕਾਰਨੀ ਤੇ ਲਿਬਰਲ ਸਰਕਾਰ ਜਿਹੜੀ ਹੈਗੀ ਆ, ਉਹ ਸਿਰਫ ਤੇ ਸਿਰਫ ਜਿਹੜਾ ਵਾ ਉਹ ਐਕਸ਼ਨ ਓਰੀਐਂਟਡ ਕੰਮ ਕਰ ਰਹੀ, ਜਿਸ ਤਰ੍ਹਾਂ ਹੁਣ ਤੁਹਾਨੂੰ ਦੱਸਿਆ ਜਿਹੜਾ ਸਮਿਟ ਦੀ ਗੱਲ, ਠੀਕ ਹੈ ਨਾ, ਇਹ ਕਾਫੀ ਦੇਰ ਦਾ।
ਜੀ ਜੀ
ਹੁਣ ਦੇਖੋ, ਮੈਂ ਉਸ ਚੀਜ਼ 'ਚ ਵਿਸ਼ਵਾਸ ਰੱਖਦਾ ਜਿਹੜੀ ਚੀਜ਼ ਸੁਧਾਰੇ।
ਜੀ
ਹੁਣ ਮੇਰੇ ਮੈਂ ਜਾ ਕੇ ਜਦੋਂ ਐਕਸਪਰਟਸ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਰੀ ਪੁਲਿਸ ਤੋਂ ਇਹ ਹੈਂਡਲ ਨਹੀਂ ਹੋਣਾ, ਇਹਦੇ ਲਈ ਸਾਨੂੰ ਹਾਈ ਲੈਵਲ ਦੀ ਜਿਹੜੀ ਆ ਇਨਵੈਸਟੀਗੇਸ਼ਨ ਚਾਹੀਦੀ ਆ, ਹਾਈ ਲੈਵਲ ਦਾ ਸਾਡੇ ਕੋਲ ਉਹ ਜਿਹੜਾ ਹੈਗਾ ਇੰਟੈਲੀਜੈਂਸ ਚਾਹੀਦੀ ਆ, ਰਿਸੋਰਸਸ ਚਾਹੀਦੇ ਆ। ਤੇ ਸੀਐਫਐਸਸੀਯੂ ਹੈਗੀ ਆ ਜਿਹੜੀ ਪੁਲਿਸ ਫੋਰਸ ਇੱਥੇ ਜਿਹੜੀ ਬਣਾਈ ਸੀਗੀ, ਕੰਬਾਈਨਡ ਫੋਰਸ ਜਿਹੜੀ ਸਪੈਸ਼ਲ ਜਿਹੜਾ ਸੀ ਯੂਨਿਟ ਉਹਦਾ, ਉਹਦੇ ਵਿੱਚ ਕੀ ਹੈਗਾ ਕਿ ਉਹ ਗੈਂਗਸ ਨਾਲ ਡੀਲ ਕਰਦੇ ਸੀ ਤੇ ਇਹ ਵੀ ਤਾਂ ਗੈਂਗਸ ਹੀ ਆ।
ਜੀ, ਜੀ।
ਸੋ ਪਹਿਲੀ ਚਿੱਠੀ ਮੈਂ ਲਿਖੀ ਸੀਗੀ ਪ੍ਰੋਵਿੰਸ਼ੀਅਲ ਮਿਨਿਸਟਰ ਨੂੰ ਵੀ ਭਾਈ ਸੀਐਫਐਸਸੀਯੂ ਲੈ ਕੇ ਆਓ, ਠੀਕ ਹੈ ਨਾ। ਉਸ ਤੋਂ ਬਾਅਦ ਮੇਅਰ ਨੇ ਵੀ ਉਹੀ ਚਿੱਠੀ ਲਿਖੀ। ਫਿਰ ਮੈਂ ਜਾ ਕੇ ਉੱਥੇ ਬੀਸੀ ਕਾਕਸ ਨਾਲ ਗੱਲ ਕੀਤੀ, ਸਾਡੀ ਸਾਰੀ ਲਿਬਰਲ ਬੀਸੀ ਕਾਕਸ ਨੂੰ ਸਹਿਮਤ ਕੀਤਾ। ਉਹਨਾਂ ਨੇ ਵੀ ਚਿੱਠੀ ਪ੍ਰੋਵਿੰਸ ਦੇ ਜਿਹੜਾ ਸੀ ਉਹਨਾਂ ਨੂੰ ਲਿਖੀ ਮਿਨਿਸਟਰ ਨੂੰ ਵੀ ਭਾਈ ਸੀਐਫਐਸਸੀਯੂ ਨੂੰ ਦਿਓ। ਉਸ ਤੋਂ ਬਾਅਦ ਮੈਂ ਮਿਨਿਸਟਰ ਨੂੰ ਕਨਵਿੰਸ ਕੀਤਾ ਪਬਲਿਕ ਸੇਫਟੀ ਨੂੰ, ਉਹਨਾਂ ਨੇ ਵੀ ਇਹੀ ਚਿੱਠੀ ਲਿਖੀ।
ਜੀ
ਕੱਲ ਪਰਸੋਂ, ਮੇਰੇ ਖਿਆਲ ਪਰਸੋਂ ਬੋਰਡ ਦੀ ਚਿੱਠੀ ਆ ਗਈ ਸਾਨੂੰ, ਜਿਹੜੇ ਪੁਲਿਸ ਬੋਰਡ ਦੀ, ਉਹਨਾਂ ਨੇ ਵੀ ਉਹੀ ਕਿਹਾ ਵੀ ਇਹ ਸਾਡੇ ਬੱਸ ਦਾ ਰੋਗ ਨਹੀਂ, ਇਹ ਜਿਹੜਾ ਹੈਗਾ ਸਾਰੀ ਦੀ ਸਾਰੀਆਂ ਐਕਸਟੋਰਸ਼ਨ ਫਾਈਲਜ਼ ਸੀਐਫਐਸਸੀਯੂ ਨੂੰ ਦੇ ਦਿਓ।
ਜੀ
ਹੁਣ ਤੁਸੀਂ ਦੇਖਿਆ ਨਾ, ਜਿਹੜੀ ਚੀਜ਼ ਉਹ ਅੱਜ ਪੁਲਿਸ ਬੋਰਡ ਮੰਗ ਕਰ ਰਿਹਾ, ਉਹ ਤਾਂ ਮੈਂ ਦੋ ਮਹੀਨੇ ਹੋ ਗਏ ਸੀ ਮੈਨੂੰ ਜਿਹੜਾ ਉਸ ਤੇ ਕੰਮ ਕਰਦੇ ਨੂੰ ਕਹਿੰਦੇ ਨੂੰ। ਸੋ ਜਿਹੜੀ ਐਕਸ਼ਨ ਓਰੀਐਂਟਡ ਕੰਮ ਇੱਕ ਚੀਜ਼ ਆ, ਰੌਲੀ ਪਾਉਣੀ ਜਿਹੜੀ ਆ ਉਹ ਸਿਰਫ ਤੇ ਸਿਰਫ ਮੈਂ ਇਹ ਦੱਸ ਰਿਹਾ ਵੀ ਗੁੰਮਰਾਹ ਨਾ ਹੋਵੋ
ਜੀ,
ਦੱਸੋ ਆ ਕੇ ਸਾਨੂੰ ਬਿੱਲ ਜਿਹੜੇ ਨੇ, ਜੋ ਲੋਕ ਕਹਿ ਰਹੇ ਨੇ ਉਹੀ ਚੀਜ਼ ਨੂੰ ਇਸ ਵੇਲੇ ਅਸੀਂ ਜਿਹੜਾ ਹੈਗਾ ਉਹ ਇੰਪਲੀਮੈਂਟ ਕਰ ਰਹੇ ਹਾਂ। ਔਰ ਮੈਂ ਵਚਨਬੱਧ ਹਾਂ ਕਿ ਇਸ ਨੂੰ ਠੱਲ ਪਾਉਣ ਲਈ ਹਰ ਸੰਭਵ ਯਤਨ ਜਿਹੜਾ ਹੈਗਾ ਮਾਰਕ ਕਾਰਨੀ ਉਹ ਕਰ ਰਹੇ ਨੇ। ਹਾਂ, ਇਹ ਕਹਿ ਦੇਣਾ ਜੀ ਉਹ ਵਾਈਟ ਰੌਕ ਆਏ ਨਹੀਂ ਆਏ, ਪਰ ਉਹ ਐਕਸ਼ਨ ਤਾਂ ਉਹਨਾਂ ਨੇ ਆਲਰੇਡੀ ਲਿਆ ਹੋਇਆ ਸੀ ਉਹ ਆਲਰੇਡੀ ਜਿਹੜਾ ਸੀਗਾ ਡਾਇਰੈਕਸ਼ਨ ਦੇ ਬੈਠੇ ਸੀ ਵੀ ਭਾਈ ਜਿਹੜਾ ਹੈਗਾ ਇੱਕ ਬੀਸੀ ਦੇ ਵਿੱਚ ਇੱਕ ਸਮਿਟ ਕਰੋ ਸਾਰੀ ਦਿਹਾੜੀ ਦਾ, ਉਹਦੇ ਵਿੱਚ ਵਿਕਟਮ ਦੀਆਂ ਫੈਮਿਲੀਜ਼ ਨੂੰ ਵੀ ਮਿਲਣ ਦੀ ਗੱਲ ਹੋ ਜੂਗੀ, ਪੁਲਿਸ ਫੋਰਸਸ ਨੂੰ ਵੀ ਹੋ ਜੂਗੀ, ਤਿੰਨੇ ਆਰਡਰਸ ਗਵਰਨਮੈਂਟ ਨੂੰ ਵੀ ਹੋ ਜੂਗੀ, ਸਟੇਕ ਹੋਲਡਰਸ ਨੂੰ ਵੀ ਹੋ ਜੂਗੀ ਤੇ ਬਾਅਦ ਚ ਮੀਡੀਆ ਨੂੰ ਵੀ ਹੋ ਜੂਗੀ, ਠੀਕ ਹੈ ਨਾ।
ਜੀ।
ਸੋ ਇਹ ਜਿਹੜੀ ਚੀਜ਼ ਆ, ਹੁਣ ਫਰਕ ਕਿਹਦੇ ਚ ਹੋਇਆ? ਇੱਕ ਪਾਸੇ ਤਾਂ ਗੱਲੀ ਬਾਤੀ ਜਿਹੜੀ ਅਸੀਂ ਪੀਆਰ ਪੋਲੀ, ਕਿਉਂਕਿ ਉਹ ਤਾਂ ਆਪਦੀ ਲੀਡਰਸ਼ਿਪ ਲਈ ਫਿਰ ਰਹੇ, ਉਹ ਇੱਥੇ ਕੁਝ ਨਹੀਂ ਕਰਨ ਆਏ, ਉਹ ਸਿਰਫ ਕਿਉਂ ਉਹਨਾਂ ਨੂੰ ਲੀਡਰਸ਼ਿਪ ਨੂੰ ਖਤਰਾ, ਕਿਉਂਕਿ ਰਿਵਿਊ ਆਇਆ ਹੋਇਆ।
ਜੀ,
ਜਿਹੜੇ ਰੁੱਸੇ ਹੋਏ ਕੰਜ਼ਰਵੇਟਿਵ ਸੀਗੇ ਉਹਨਾਂ ਨੂੰ ਮਨਾਉਣ ਨੂੰ, ਤੁਹਾਨੂੰ ਵੀ ਪਤਾ ਹੀ ਹੈ ਇਸ ਗੱਲ, ਉਹਨਾਂ ਨੂੰ ਮਨਾਉਣ ਨੂੰ ਆਏ ਹੋਏ ਆ।
ਵੀ ਭਾਈ ਕੋਈ ਗੱਲ ਨਹੀਂ, ਆ ਜਾਓ ਅਗਲੀ ਵਾਰ ਨੂੰ ਤੁਹਾਨੂੰ ਅਸੀਂ, ਪਿਛਲੀ ਵਾਰ ਅਸੀਂ ਸੀਟਾਂ ਨਹੀਂ ਦਿੱਤੀਆਂ, ਐਤਕੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਜਿਹੜੀਆਂ ਉਹ ਦੇ ਦਾਂ।
ਜੀ
ਕਿਉਂ? ਤਾਂ ਕਿ ਉਹ ਮਨਾ ਲਈਏ ਕਿਸੇ ਤਰੀਕੇ ਨਾਲ, ਉਹ ਵੋਟਾਂ ਨਾ ਉਹਨਾਂ ਦੇ ਉਲਟ ਪੈ ਜਾਣ, ਉਹਦੀ ਲੀਡਰਸ਼ਿਪ ਬਚ ਜੇ। ਉਹ ਆਪਦੀ ਲੀਡਰਸ਼ਿਪ ਬਚਾਉਣ ਲਈ ਇੱਥੇ ਆਏ ਤੇ ਪੋਲਿਟਿਕਸ ਲੋਕਾਂ ਦੀਆਂ ਜਾਨਾਂ ਨਾਲ ਜਿਹੜੀ ਆ ਉਹ ਕਰੀ ਜਾਂਦੇ ਆ।
ਜੀ
ਦੂਜੇ ਪਾਸੇ ਜਿਹੜੇ ਬਿੱਲ ਤਿੰਨ ਪਏ ਨੇ ਉੱਥੇ ਹਾਊਸ ਦੇ ਵਿੱਚ, ਮੈਂ ਫੇਰ ਕਹਿਣਾ ਬਾਰ-ਬਾਰ, ਉਹਨੂੰ ਉਹ ਪਾਸੇ ਨਹੀਂ, ਉਹਨੂੰ ਉਹ ਪਾਸ ਨਹੀਂ ਹੋਣ ਦੇ ਰਹੇ। ਸੋ ਇਹਦਾ ਮਤਲਬ ਜਿਹੜਾ ਵਾ ਇਹ ਲੋਕਾਂ ਨੂੰ ਕਲੀਅਰ ਤੁਹਾਡੇ ਮਾਧਿਅਮ ਥਰੂ ਕਰਨਾ ਚਾਹੁੰਦਾ ਵੀ ਇਹ ਪੀਆਰ ਪੋਲੀਵ ਦੀਆਂ ਗੱਲਾਂ 'ਚ ਨਾ ਆਓ।
ਜੀ
ਇਹ ਬਿਲਕੁਲ ਜਿਹੜਾ ਹੈਗਾ ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਇਹ ਨਾਰੇ ਛੱਡਦਾ, ਹੋਰ ਕੁਝ ਨਹੀਂ ਕਰਨ ਜੋਗਾ, ਨਾ ਇਹ ਕੋਈ ਜਿਹੜਾ ਹੈਗਾ ਸੋਲੂਸ਼ਨ ਜਿਹੜਾ ਹੈਗਾ ਉਹ ਦਿੰਦਾ।
ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਰ, ਮਿਹਰਬਾਨੀ ਜੀ, thank you very much, ਸ਼ੁਕਰੀਆ ਜੀ।
ਮਿਹਰਬਾਨੀ।
ਅ, ਦੋਸਤੋ, ਸੁੱਖ ਧਾਲੀਵਾਲ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ, ਬਹੁਤ ਸਾਰੇ ਤੁਹਾਡੇ ਸਵਾਲ ਸੀ ਔਰ ਉਹਨਾਂ ਸਾਰਿਆਂ ਦੇ ਜਵਾਬ ਮੈਨੂੰ ਲੱਗਦਾ ਤੁਹਾਨੂੰ ਮਿਲ ਗਏ ਹੋਣਗੇ। ਲਿਬਰਲ ਪਾਰਟੀ, ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਪੋਜੀਸ਼ਨ ਕੀ ਆ, ਉਹਨਾਂ ਦੇ ਐਕਸ਼ਨਸ ਕੀ ਨੇ, ਕੀ ਕਰ ਰਹੇ ਨੇ, ਜਾਂ ਵਿਜ਼ਟਰ ਵੀਜ਼ੇ ਜਾਂ ਜਿਹੜੇ ਸਟੂਡੈਂਟ ਸੀਗੇ ਉਹਦੇ ਪਿਛਲੀ ਸੱਚਾਈ ਕੀ ਸੀ, ਜਾਂ ਉਹਨਾਂ ਨੇ ਕੀ ਕੋਈ ਵੱਖਰੀ ਤਬਦੀਲੀ ਇਹਦੇ ਵਿੱਚ ਨਹੀਂ ਕੀਤੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਹੋਰ ਵੀ ਗੱਲਾਂ ਬਾਤਾਂ ਜਿਹੜੀਆਂ ਹੋਣਗੀਆਂ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨਾਲ ਅਸੀਂ ਕਰਦੇ ਰਵਾਂਗੇ। ਅਰਸ਼ ਸਿੱਧੂ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।